ਜਾਂਦੀ ਹੈ। ਅਸੀਂ ਹੈਲਥ ਕੇਅਰ ਵਰਕਰਸ ਹੈ, ਅਸੀਂ ਲੋਕਾਂ ਦੀ ਸਿਹਤ ਦੀ ਜ਼ਿੰਮੇਵਾਰੀ ਚੁੱਕਦੇ ਹਾਂ, ਪਰ ਸਾਡੀ ਜ਼ਿੰਮੇਵਾਰੀ ਚੁੱਕਣ ਵਾਸਤੇ ਇੱਥੇ ਕੋਈ ਨਹੀਂ ਹੈ।
ਉੱਥੋਂ ਦੀ ਆ ਜਾਓ, ਉੱਥੋਂ ਲੰਘਿਆ ਜਾਂਦਾ। ਆ ਜਾਓ, ਅੱਜ ਨਹੀਂ ਅੱਗੇ ਆਉਣਾ ਪਊਗਾ।
ਜੁਲਾਈ 20 ਤੋਂ ਬਾਅਦ ਭਰਤੀ ਹੋਏ ਮੁਲਾਜ਼ਮ ਆ, ਉਹ ਕੰਮ ਕਰ ਰਹੇ ਆ ਤੇ ਜਿਨ੍ਹਾਂ ਨਾਲ ਲਗਭਗ ਹਰੇਕ ਮੁਲਾਜ਼ਮ ਦਾ 15 ਤੋਂ 20 ਹਜ਼ਾਰ ਰੁਪਈਆ ਪ੍ਰਤੀ ਮਹੀਨਾ ਬੈਰੀਅਰ ਪਾਰ ਕਰਕੇ ਆਏ ਆ, ਉਹਨਾਂ ਦਾ ਤਨਖਾਹ ਦਾ ਆਪਸੀ ਪਾੜਾ। ਤੇ ਤੁਸੀਂ ਮੰਨ ਕੇ ਚੱਲੋ 2, 2.25 ਲੱਖ ਰੁਪਈਆ ਇੱਕ ਸਾਲ ਦਾ ਇੱਕ ਮੁਲਾਜ਼ਮ ਦੀ ਸਿਰਫ ਇੱਕ EMI ਜਾ ਰਹੀ ਹੈ 15 ਤੋਂ 20 ਹਜ਼ਾਰ। ਭਾਵੇਂ ਉਹ ਸਿੱਖਿਆ ਵਿਭਾਗ ਆ, ਭਾਵੇਂ ਉਹ ਸਿਹਤ ਵਿਭਾਗ ਆ, ਭਾਵੇਂ ਉਹ ਕਾਫੀ ਨਵੇਂ ਚਿਹਰੇ ਖੜੇ ਆ ਜਿਹੜੇ ਉਹ 17 ਜੁਲਾਈ 2020 ਤੋਂ ਬਾਅਦ ਭਰਤੀ ਵਾਲੇ ਆ। ਕਿਤੇ ਨਾ ਕਿਤੇ ਮਨ 'ਚ ਉਹਨਾਂ ਦੇ ਵੀ ਠੇਸ ਆ, ਚੀਸ ਆ ਉਹਨਾਂ ਦੇ ਮਨ 'ਚ ਵੀ। ਜੇ ਮੁਲਾਜ਼ਮਾਂ ਨੂੰ ਨਾ ਪਤਾ ਹੋਵੇ ਤਾਂ ਦੱਸ ਦਈਏ ਕਿ ਜਿੰਨੇ ਪਟਵਾਰੀ ਆ, ਜਿੰਨੇ ਕਲਰਕ ਆ, ਉਹਨਾਂ ਦੇ ਬਿਆਨ ਸੀ ਕਿ ਕੈਪਟਨ ਸਰਕਾਰ ਵਾਸਤੇ ਕਾਰਪੋਰੇਟਾਂ ਦੇ ਘਰ ਭਰਨ ਵਾਸਤੇ ਪੈਸਾ ਹੈਗਾ, ਪਰ ਮੁਲਾਜ਼ਮਾਂ ਨੂੰ ਦੇਣ ਵਾਸਤੇ ਪੈਸਾ ਹੈ ਨਹੀਂ। ਸਮਾਂ ਮਿਲਿਆ, ਸਮੇਂ ਦੇ ਦੌਰਾਨ ਜੇਕਰ ਕੋਈ ਚੰਗਾ ਕਰਦਾ ਤਾਂ ਉਹਨੂੰ ਯਾਦ ਰੱਖਿਆ ਜਾਂਦਾ। ਇਹ ਵੀ ਪਤਾ ਲੱਗ ਗਿਆ ਕਿ ਸਟੇਟ ਚਲਾਉਣ 'ਚ ਤੇ ਸਟੇਟ ਚਲਾਉਣ 'ਚ ਜ਼ਮੀਨ ਅਸਮਾਨ ਦਾ ਫਰਕ ਆ। ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਪੁੱਤ ਆ, ਆਮ ਘਰਾਂ ਦੇ, ਚੜਾਉਣਾ ਜਾਣਦੇ ਆ ਤਾਂ ਲਾਹੁਣਾ ਵੀ ਜਾਣਦੇ ਆ। ਬੇਸ਼ੱਕ ਸੰਗਰੂਰ ਦੇ ਲੋਕਾਂ ਨੇ ਇਹਨਾਂ ਨੂੰ ਸਬਕ ਦੇਤਾ ਸੀਗਾ, ਪਰ ਹਜੇ ਵੀ ਇਹ ਉਹ ਸਬਕ ਤੋਂ ਸਿੱਖੇ ਨਹੀਂ। ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਸਿਖਾਉਣਾ ਪਊਗਾ।
ਨੋਟੀਫਿਕੇਸ਼ਨ ਤੋਂ ਬਾਅਦ ਇਹਨਾਂ ਨੇ ਪੰਜਵਾਂ ਲੈਵਲ ਦਾ, ਜਿਹਦੇ ਨਾਲ ਸਾਡੀ ਤਨਖਾਹ ਵੀ 15-20 ਹਜ਼ਾਰ ਰੁਪਈਆ ਪਰ ਮਹੀਨਾ ਘਟਾ ਦਿੱਤੀ ਗਈ ਤੇ ਜਿਹਦਾ ਨੁਕਸਾਨ ਅਸੀਂ ਹੁਣ ਝੱਲ ਰਹੇ ਹਾਂ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿ ਉਹ ਪਹਿਲਾਂ ਦੀ ਬੇਸਿਕ ਤਨਖਾਹ ਦੇ ਬਰੋਬਰ ਵੀ ਤਨਖਾਹ ਨਹੀਂ ਮਿਲ ਰਹੀ, ਜੋ ਕਿ ਸਾਡਾ ਬਹੁਤ ਵੱਡਾ ਨੁਕਸਾਨ ਹੋਇਆ ਹੈ। ਇਸੇ ਕਰਕੇ ਮੇਰੀ ਸਾਰੇ ਹੀ ਵੀਰਾਂ ਭੈਣਾਂ ਅੱਗੇ ਬੇਨਤੀ ਹੈ ਕਿ ਆਪਾਂ ਰਲ ਮਿਲ ਕੇ ਇਸ ਆਪਣੇ ਕੇਂਦਰੀ ਤਨਖਾਹ ਦੇ ਵਿਰੁੱਧ ਇਕੱਠੇ ਹੋਈਏ। ਰੱਦ ਕਰੋ, ਰੱਦ ਕਰੋ। ਪੰਜਾਬ ਦੇ ਪੇਅ ਸਕੇਲ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ।
ਹੱਕ ਮੰਗਣ ਦੇ ਲਈ ਅੱਜ ਸੜਕ ਤੇ ਬੈਠਣਾ ਪੈ ਰਿਹਾ ਹੈ ਔਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ ਹੈ ਔਰ ਇਹ ਮੰਗ ਕੋਈ ਨਾਜਾਇਜ਼ ਨਹੀਂ ਹੈ।
ਸ਼ਾਹੀ ਨਹੀਂ ਚਲੇਗੀ। ਪੰਜਾਬ ਸਰਕਾਰ ਹਾਏ ਹਾਏ।
ਕੋਈ ਚੱਕਰ ਨਹੀਂ।
ਉਹ ਚੰਦ ਇਹ ਸਾਰੇ ਬਣਾ ਕੇ ਨਾ ਫੋਟੋ ਕਰ ਲਓ ਜੀ।
ਸਤਿਕਾਰਯੋਗ
ਹਾਂਜੀ ਹਾਂ।
ਪੁਰਾਣੇ 14,430 ਦੇ ਉੱਪਰ 2.25 ਦਾ ਫੈਕਟਰ ਲਾ ਕੇ ਉਹਨਾਂ ਦੀ ਪੇ ਆ ਜਿਹੜੀ ਉਹ ਫਿਕਸ ਹੋਈ ਆ। ਤੇ ਉੱਪਰ ਕਈਆਂ ਨੂੰ ਭੁਲੇਖਾ ਹੋ ਸਕਦਾ, ਉਹ ਕਹਿਣ ਭੁਲੇਖਾ ਐਵੇਂ ਆ ਕਿ ਜਿਹੜਾ 15% ਦਾ ਵਾਧਾ ਦਿੱਤਾ।
ਕੀ ਕਹਿਣਾ ਚਾਹੋਗੇ ਜੋ ਤੁਸੀਂ ਮੁੱਖ ਮੰਤਰੀ ਦੇ ਰਿਹਾਇਸ਼ ਅੱਗੇ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਇਹੀ ਕਹਿਣਾ ਚਾਹੁੰਦੇ ਆ ਜੀ, ਜਿਹੜੀ ਸਰਕਾਰ, ਇਹੀ ਮੁੱਖ ਮੰਤਰੀ ਜਿਹੜੇ ਸੱਤਾ 'ਚ ਆਏ ਸੀਗੇ ਸਾਡੇ ਨਾਲ ਵਾਅਦੇ ਕਰਕੇ ਪੰਜਾਬ ਦੇ ਮੁਲਾਜ਼ਮਾਂ ਨਾਲ ਕਿ ਅਸੀਂ ਪੰਜਾਬ ਦਾ ਪੇਅ ਸਕੇਲ ਬਹਾਲ ਕਰਾਂਗੇ, ਇਹਨਾਂ ਨੂੰ ਅਸੀਂ ਅੱਜ ਰੋਸ ਪ੍ਰਦਰਸ਼ਨ ਕਰਦੇ ਹੋਏ ਵਾਅਦੇ ਯਾਦ ਕਰਾਉਣ ਆਏ ਆ। ਤੇ ਨਾਲ ਹੀ ਨਾਲ ਇਹ ਸਾਰੇ ਮੁਲਾਜ਼ਮ ਜਿਹੜੇ 17/7/20 ਤੋਂ ਬਾਅਦ ਰੈਗੂਲਰ ਭਰਤੀ ਮੁਲਾਜ਼ਮ ਆ, ਇਹ ਅਸੀਂ ਆਪਦੇ ਖੂਨ ਨਾਲ ਆਪਦੀਆਂ ਮੰਗਾਂ ਲਿਖ ਕੇ ਵਿਧਾਨ ਸਭਾ 'ਚ ਭੇਜ ਰਹੇ ਹਾਂ। ਕੀ ਪਤਾ ਇਹ ਗੂੰਗੀ ਬੋਲੀ ਸਰਕਾਰ ਇਹਨੂੰ ਕੋਈ ਨਜ਼ਰ ਆ ਜਾਏ ਵੀ ਪੰਜਾਬ ਦਾ ਮੁਲਾਜ਼ਮ, ਪੰਜਾਬ ਦੇ ਕਿਸਾਨ, ਪੰਜਾਬ ਦੇ ਮਜ਼ਦੂਰ, ਇਹ ਸਾਰਾ ਵਰਗ ਸੜਕਾਂ ਤੇ ਆ ਤੇ ਇਹ ਸਰਕਾਰ ਪਤਾ ਨਹੀਂ ਕਿੱਥੇ ਚਲਾ ਰਹੇ ਆ।
ਕੀ ਲੱਗਦਾ ਕਿ ਖੂਨ ਨਾਲ ਲਿਖੇ ਨੂੰ ਕਬੂਲ ਕੀਤਾ ਜਾਊਗਾ?
ਸਾਡਾ ਕੰਮ ਆ ਜੀ ਕਰਮ ਕਰਨਾ, ਉਹ ਅਸੀਂ ਕਰ ਰਹੇ ਹਾਂ। ਪੰਜਾਬ ਦੇ ਲੋਕ ਸੰਘਰਸ਼ੀ ਲੋਕ ਆ, ਸਾਡਾ ਕੰਮ ਆ ਸੰਘਰਸ਼ ਕਰਨਾ। ਅਸੀਂ ਚੇਤਾਵਨੀ ਦੇ ਰੂਪ 'ਚ ਇਹ ਚੀਜ਼ਾਂ ਭੇਜ ਰਹੇ ਹਾਂ। ਜੇਕਰ ਇਹ ਸਾਡਾ ਹੱਲ ਨਹੀਂ ਕਰਨਗੇ ਤਾਂ ਆਉਣ ਵਾਲੀਆਂ ਚੋਣਾਂ 'ਚ ਜੋ ਹਾਲ ਪੁਰਾਣੀਆਂ ਸਰਕਾਰਾਂ ਦਾ ਹੋਇਆ, ਪੁਰਾਣੇ ਵਿੱਤ ਮੰਤਰੀਆਂ ਦਾ ਹੋਇਆ, ਉਸ ਤੋਂ ਵੀ ਮਾੜਾ ਹਾਲ ਇਹਨਾਂ ਨਾਲ ਹੋਣਾ, ਕਿਉਂਕਿ ਇਹ ਲੋਕਾਂ ਨਾਲ ਵਾਅਦੇ ਕਰਕੇ ਆਏ ਸੀ, ਪੰਜਾਬ ਦੇ ਮੁਲਾਜ਼ਮਾਂ ਨਾਲ, ਪੰਜਾਬ ਦੇ ਕਿਸਾਨਾਂ ਨਾਲ, ਪੰਜਾਬ ਦੇ ਮਜ਼ਦੂਰਾਂ ਨਾਲ, ਪਰ ਇੱਕ ਵੀ ਵਾਅਦਾ ਹਜੇ ਤੱਕ ਇਹਨਾਂ ਨੇ ਪੂਰਾ ਨਹੀਂ ਕੀਤਾ।
ਅਗਲਾ ਕਦਮ ਕੀ ਹੋਵੇਗਾ?
ਅਗਲਾ ਕਦਮ ਇਹ ਹੋਊਗਾ ਕਿ ਆਉਣ ਵਾਲਾ ਲੋਕ ਸਭਾ ਚੋਣਾਂ ਸਿਰ ਤੇ ਆ ਜੀ, ਅਸੀਂ ਹਰੇਕ ਲੋਕ ਸਭਾ ਹਲਕੇ 'ਚ ਆ ਕੇ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ ਤੇ ਇਹ 13-0 ਦੀ ਗੱਲ ਕਰਦੇ ਆ, ਪਰ ਇਹਨਾਂ ਨੂੰ ਇਹ 0 ਸੀਟ ਮਿਲੂਗੀ, ਅਸੀਂ ਇਹ ਵਾਅਦਾ ਕਰਦੇ ਆ।
ਕੀ ਨਾਮ ਆ ਜੀ?
ਸੇਵਾਵਾਂ ਉਹ 2010 ਤੋਂ ਨਿਭਾ ਰਹੀ ਹਾਂ।
ਕੀ ਕਾਰਨ ਆ ਜੋ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਤੁਹਾਨੂੰ ਧਰਨਾ ਦੇਣਾ ਪੈ ਰਿਹਾ?
ਹਾਂਜੀ, ਅੱਜ ਇੱਥੇ ਜਿਹੜਾ ਵੀ ਇਕੱਠ ਆ ਸਾਂਝੇ ਫਰੰਟ ਵੱਲੋਂ ਹੋ ਰਿਹਾ, ਉਹਦੇ ਵਿੱਚ ਸਾਡੀ ਇੱਕੋ ਇੱਕ ਮੰਗ ਆ, ਜਿਹੜਾ ਅਧੂਰਾ ਤੇ ਲੰਗੜਾ ਪੇਅ ਸਕੇਲ ਮੁਲਾਜ਼ਮਾਂ ਤੇ 2020 ਦੇ ਵਿੱਚ ਥੋਪਿਆ ਗਿਆ, ਉਹ ਸਾਨੂੰ ਮਨਜ਼ੂਰ ਨਹੀਂ। ਅਸੀਂ ਉਹਦੀ ਨਿਖੇਧੀ ਕਰਦੇ ਹਾਂ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਨੂੰ ਜਲਦੀ ਤੋਂ ਜਲਦੀ ਰੱਦ ਕਰਕੇ, ਚਾਹੇ ਉਹ ਪੁਲਿਸ ਮੁਲਾਜ਼ਮ ਹੋਣ, ਚਾਹੇ ਉਹ ਕੋਈ ਸਿੱਖਿਆ ਦਾ ਕਰਮਚਾਰੀ ਹੋਵੇ, ਚਾਹੇ ਉਹ ਕੋਈ ਸਿਹਤ ਮਹਿਕਮੇ ਦਾ ਕਰਮਚਾਰੀ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਰਮਚਾਰੀ ਆ, ਉਹ ਆਪਣਾ ਜਿਹੜਾ ਪੰਜਾਬ ਦੇ ਸਕੇਲ ਦਾ ਹੱਕ ਰੱਖਦਾ ਤੇ ਉਹਨੂੰ ਉਹਦਾ ਜਿਹੜਾ ਬਣਦਾ ਹੱਕ ਆ ਉਹ ਦਿੱਤਾ ਜਾਵੇ।
ਆਮ ਆਦਮੀ ਪਾਰਟੀ ਦੀ ਸਰਕਾਰ ਜੋ ਪੰਜਾਬ 'ਚ ਬਣੀ ਹੈ, ਇਹ ਤਾਂ 2022 'ਚ ਆਈ ਹੈ ਤੇ ਤੁਸੀਂ 2020 ਦੀ ਗੱਲ ਕਰ ਰਹੇ ਹੋ।
ਹਾਂਜੀ, ਕਿਉਂਕਿ ਜਦੋਂ ਵੀ ਸੰਘਰਸ਼ ਪਹਿਲਾਂ ਚੱਲਦੇ ਸੀਗੇ, ਅਸੀਂ ਜਿਹੜੀਆਂ ਵਿਰੋਧੀ ਸੱਤਾ ਹੁੰਦੀ ਸੀਗੀ ਉਹਨਾਂ ਦੇ ਨਾਲ ਲੜਾਈਆਂ ਕਰਦੇ ਸੀ, ਉਸ ਟਾਈਮ ਤੇ ਇਹ ਭਗਵੰਤ ਮਾਨ ਸਾਹਿਬ ਸਾਡੀਆਂ ਦਰੀਆਂ ਤੇ ਆ ਕੇ ਬੈਠਦੇ ਸੀ ਤੇ ਸਾਨੂੰ ਇਸ ਗੱਲ ਦਾ ਭਰੋਸਾ ਦਿਵਾਉਂਦੇ ਸੀ ਕਿ ਜਦੋਂ ਅਸੀਂ ਸੱਤਾ ਦੇ ਵਿੱਚ ਆਵਾਂਗੇ ਤੇ ਤੁਹਾਡੀਆਂ ਜਿਹੜੀਆਂ ਮੰਗਾਂ ਜਿਹੜੀਆਂ ਬਿਲਕੁਲ ਜਾਇਜ਼ ਆ ਉਹਨਾਂ ਨੂੰ ਤੁਰੰਤ ਅਸੀਂ ਲਾਗੂ ਕਰਾਂਗੇ। ਜਿਵੇਂ ਕਿ ਉਹਨਾਂ ਨੇ ਮੰਗ ਸਾਡੇ ਨੂੰ ਭਰੋਸਾ ਦਿਵਾਇਆ ਸੀਗਾ ਕਿ ਜਿਹੜੇ ਤੁਹਾਡਾ ਪੈਨਸ਼ਨ ਆ ਉਹ ਤੁਹਾਡਾ ਹੱਕ ਆ ਤੇ ਅਸੀਂ ਦੇਵਾਂਗੇ। ਜਿਹੜਾ ਇਹ ਲੰਗੜਾ ਪੇਅ ਸਕੇਲ ਆ, ਇਹ ਅਸੀਂ ਉਹਦੀ ਨਿਖੇਧੀ ਕੀਤੀ ਸੀ ਭਗਵੰਤ ਮਾਨ ਸਰਕਾਰ ਨੇ ਤੇ ਉਹਨੂੰ ਵੀ ਰੱਦ ਕਰਨ ਦੇ ਜਿਹੜਾ ਭਰੋਸਾ 101% ਦਿੱਤਾ ਸੀ, ਪਰ 2 ਸਾਲ ਬੀਤ ਜਾਣ ਦੇ ਬਾਵਜੂਦ ਨਾ ਜਿਹੜੀ ਪੈਨਸ਼ਨ ਆ ਉਹ ਬਹਾਲ ਕੀਤੀ ਆ ਤੇ ਨਾ ਹੀ ਜਿਹੜਾ ਲੰਗੜਾ ਪੇਅ ਸਕੇਲ ਆ ਉਹਨੂੰ ਵਾਪਸ ਲਿਆ।
ਸਰਕਾਰ ਬਣੀ ਨੂੰ 2 ਸਾਲ ਹੋਏ ਨੇ, ਕੀ ਸਰਕਾਰ ਨਾਲ ਤੁਹਾਡੀ ਕੋਈ ਵਾਰਤਾ ਹੋਈ ਆ ਕਿਸੇ ਮਹਿਕਮੇ ਨਾਲ?
ਦੇਖੋ ਜੀ, ਵਾਰਤਾ ਤਾਂ ਜਿੰਨੀ ਵਾਰ ਵੀ ਅਸੀਂ ਸੰਘਰਸ਼ ਕੀਤੇ ਨੇ, ਬੈਰੀਕੇਡ ਲਾਏ ਜਾਂਦੇ ਨੇ, ਠੀਕ ਆ, ਮੁਲਾਜ਼ਮਾਂ ਦੇ ਉੱਤੇ ਅੱਤਿਆਚਾਰ ਕਰਵਾਇਆ ਜਾਂਦਾ। ਉਹਦੀ ਮੈਂ ਇੱਥੇ ਨਿਖੇਧੀ ਪ੍ਰਸ਼ਾਸਨ ਦੀ ਨਹੀਂ ਕਰੂੰਗੀ, ਕਿਉਂਕਿ ਉਹ ਤਾਂ ਇੱਕ ਮੁਲਾਜ਼ਮ ਨੇ, ਉਹ ਆਪਣੀ ਡਿਊਟੀ ਨਿਭਾ ਰਹੇ ਨੇ, ਪਰ ਇਹ ਸਰਕਾਰਾਂ ਮਜਬੂਰ ਕਰਦੀਆਂ ਨੇ ਉਹਨਾਂ ਨੂੰ ਮੁਲਾਜ਼ਮਾਂ ਦੇ ਉੱਤੇ ਅੱਤਿਆਚਾਰ ਕਰਨ ਲਈ। ਇੱਕ ਨੋਟੀਫਿਕੇਸ਼ਨ ਭੇਜਿਆ ਜਾਂਦਾ, ਇੱਕ ਲੈਟਰ ਭੇਜਿਆ ਜਾਂਦਾ ਮੀਟਿੰਗ ਦਾ। ਮੀਟਿੰਗ ਦਾ ਸੱਦਾ ਦੇ ਕੇ ਸਰਕਾਰ ਮੀਟਿੰਗ ਕਰਨ ਤੋਂ ਭੱਜ ਜਾਂਦੀ ਆ। ਇੱਕ ਵਾਰ ਨਹੀਂ ਜੀ, 10 ਵਾਰ ਐਵੇਂ ਹੋ ਚੁੱਕਿਆ। ਅੱਜ ਅਖੀਰ ਮੁਲਾਜ਼ਮ ਅੱਕ ਕੇ, ਮੁਲਾਜ਼ਮਾਂ ਨੂੰ ਇਹ ਪ੍ਰਣ ਲੈਣਾ ਪਿਆ ਕਿ ਅਸੀਂ ਇੱਥੇ ਇੱਕ ਝੰਡੇ ਥੱਲੇ ਇਕੱਠੇ ਹੋਈਏ ਤੇ ਇਹਨਾਂ ਦੇ ਕੋਠੀ ਦਾ ਘਿਰਾਓ ਕਰੀਏ, ਕਿਉਂਕਿ ਜਿੰਨੀ ਵਾਰ ਵੀ ਇਹਨਾਂ ਨੇ ਮੀਟਿੰਗ ਦਾ ਸੱਦਾ ਦਿੱਤਾ, ਉਹ ਟਾਲ ਮਟੋਲ ਕੀਤਾ, ਲਾਰੇ ਲਾਏ ਨੇ ਤੇ ਕੋਈ ਵੀ ਮੀਟਿੰਗ ਆ ਸਾਡੇ ਨਾਲ ਟੇਬਲ ਟਾਕ ਆ ਜਿਹੜੀ ਉਹ ਨਹੀਂ ਕੀਤੀ।
ਕੁਝ ਸਾਥੀ ਖੂਨ ਕਢਾ ਕੇ ਇੱਕ ਲੈਟਰ ਲਿਖ ਰਹੇ ਨੇ ਸਰਕਾਰ ਦੇ ਵਿਰੁੱਧ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਅੱਕੇ ਲੋਕ ਕੀ ਕਰਨ, ਅੱਕੇ ਮੁਲਾਜ਼ਮ ਕੀ ਕਰਨ? ਤੁਸੀਂ ਸੋਚੋ ਕਿ ਇਹੀ ਮੁਲਾਜ਼ਮ ਨਹੀਂ, ਸਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਵੀ ਖਰਾਬ ਆ। ਅਸੀਂ ਆਪਣੀ ਲੱਖਾਂ ਰੁਪਏ ਲਾ ਕੇ, ਦੇਖੋ ਜੀ, ਇੱਕ ਡਿਗਰੀ ਕਰਨ ਦੇ ਲਈ, ਅਸੀਂ ਕਿਸਾਨਾਂ ਦੇ ਬੱਚੇ ਆ ਤੇ ਡਿਗਰੀਆਂ ਕਰਨ ਲਈ ਸਾਡੇ ਮਤਲਬ ਕਿੱਲਾ 2 ਕਿੱਲੇ ਬਾਪ ਜਿਹੜਾ ਉਹਨੇ 10-10 ਲੱਖ ਦਾ ਕਰਜ਼ਾ ਲਾ ਕੇ ਸਾਨੂੰ ਪੜ੍ਹਾਇਆ, ਇਸ ਉਮੀਦ ਤੇ ਕਿ ਸਾਡੇ ਬੱਚੇ ਦਾ ਭਵਿੱਖ ਆ ਜਿਹੜਾ ਉਹ ਮਤਲਬ ਸੁਰੀਲਾ ਹੋਊਗਾ ਤੇ ਉਹਦਾ ਇੱਕ ਚਾਨਣ ਹੋਊਗਾ, ਜਿਹਦੇ ਨਾਲ ਅਸੀਂ ਉਹਨਾਂ ਦਾ ਵੀ ਬੋਝ ਆ ਜਿਹੜਾ ਉਹ ਚੱਕਾਂਗੇ। ਤੇ ਮੈਂ ਤਾਂ ਇੱਥੇ ਇਹ ਕਹਿਣਾ ਚਾਹੂੰਗੀ, ਮੁਲਾਜ਼ਮ ਤਾਂ ਆਪਣਾ ਬੋਝ ਨਹੀਂ ਚੱਕ ਸਕਦਾ। ਕਿ 26,000 ਤਨਖਾਹ ਤੇ ਇੱਕ ਪੁਲਿਸ ਮੁਲਾਜ਼ਮ ਆਪਣਾ ਘਰ ਲੈ ਸਕਦਾ? ਆਪਣੇ ਬੱਚੇ ਨੂੰ ਇੱਕ ਅੱਛੀ ਅੱਛੀ ਐਜੂਕੇਸ਼ਨ ਦੇ ਸਕਦਾ? ਆਪਣੇ ਬੱਚੇ ਨੂੰ ਕੀ ਡਾਕਟਰ ਬਣਾ ਸਕਦਾ? ਜੇਕਰ ਤੁਸੀਂ ਪ੍ਰਾਈਵੇਟ ਦੇ ਵਿੱਚ ਆਪਣੇ ਬੱਚੇ ਨੂੰ ਇੱਕ ਡਾਕਟਰ ਦੀ ਡਿਗਰੀ ਕਰਾਉਣੀ ਹੈ ਜੀ, 1 ਕਰੋੜ ਰੁਪਇਆ ਤੁਹਾਨੂੰ ਅੱਜ ਦੀ ਡੇਟ 'ਚ ਚਾਹੀਦਾ, ਤੇ ਜੇ 10 ਸਾਲ ਤੱਕ ਤੁਹਾਡਾ ਬੱਚਾ ਐਜੂਕੇਸ਼ਨ ਲਊਗਾ ਤਾਂ 1.5 ਕਰੋੜ ਤੋਂ ਘੱਟ ਨਹੀਂ ਹੋਣੀ। 26,000 ਤੇ ਕੀ ਅਸੀਂ ਆਪਦਾ ਪਰਿਵਾਰ ਪਾਲਾਂਗੇ? ਸਿਹਤ ਮਹਿਕਮਾ 29,200 ਤੇ ਬੱਚੇ ਭਰਤੀ ਕੀਤੇ ਨੇ, ਕੀ ਐਜੂਕੇਸ਼ਨ ਦੇਣਗੇ ਆਪਣੇ ਬੱਚੇ? ਕੀ ਆਪਣੇ ਮਾਂ ਬਾਪ ਦਾ ਇਹ ਚੱਕਣਗੇ ਭਾਰ? ਇਸ ਕਰਕੇ ਅਸੀਂ ਸਰਕਾਰ ਦੀ ਸਖਤ ਨਿੰਦਿਆ ਕਰਦੇ ਹਾਂ। ਜੋ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਸਰਕਾਰ ਉਹਨੂੰ ਪੂਰਾ ਕਰੇ, ਨਹੀਂ ਤਾਂ ਸਾਡਾ ਸੰਘਰਸ਼ ਆ ਜਿਹੜਾ ਉਹ ਹੋਰ ਰੂਪ ਤਿੱਖਾ ਕਰੂਗਾ ਤੇ ਉਹਦੇ ਵਿੱਚ ਸਾਨੂੰ ਕਿਸੇ ਤਰ੍ਹਾਂ ਦੀ ਵੀ ਕੁਰਬਾਨੀ ਦੇਣੀ ਪਈ, ਉਹ ਅਸੀਂ ਦੇਵਾਂਗੇ। ਉਸ ਦੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਉੱਚ ਅਧਿਕਾਰੀਆਂ ਦੀ ਹੋਵੇਗੀ।
ਕੀ ਨਾਮ ਆ ਮੈਡਮ?
ਤੇ ਜਿਹੜਾ ਤੁਹਾਡਾ ਪਹਿਲਾ ਸਵਾਲ ਸੀ, ਮੈਂ ਉਸੇ ਸਵਾਲ ਤੇ ਆਉਂਗੀ। ਜੇ ਮੁਲਾਜ਼ਮ 2020 ਤੋਂ ਭਰਤੀ ਜਿਹੜੇ ਆ ਉਹ ਜਿਹੜਾ ਪੰਜਾਬ ਦਾ ਪੇਅ ਸਕੇਲ ਨਹੀਂ ਲੈ ਰਹੇ, ਤਾਂ ਫਿਰ ਇਹ ਮੰਤਰੀ ਲੋਕ ਕਿਉਂ? ਸਾਡਾ ਵੀ ਇਹ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਸਵਾਲ ਹੈ। ਤੇ ਜਾਂ ਤਾਂ ਫਿਰ ਤੁਸੀਂ ਸਾਰੇ ਇੱਕ ਜਿਹੇ ਹੋ ਜਾਓ, ਜਿਵੇਂ ਤੁਸੀਂ ਕਹਿੰਦੇ ਸੀਗੇ ਕਿ ਸਾਰੇ ਇੱਕੋ ਜਿਹੇ ਹੀ ਹੋਣਗੇ, ਇੱਕੋ ਹੀ ਪੇਅ ਸਕੇਲ ਹੋਊਗਾ, ਸਭ ਕੁਛ ਇੱਕੋ ਹੀ ਹੋਊਗਾ। ਤਾਂ ਸਾਡੀ ਮਾਨ ਸਾਹਿਬ ਨੂੰ ਇਹ ਬੇਨਤੀ ਹੈ ਵੀ ਸਾਡੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ, ਜਿਵੇਂ ਉਹਨਾਂ ਨੇ ਕਿਹਾ ਸੀ ਵੀ ਇਕੁਅਲ ਵਰਕ ਤੇ ਇਕੁਅਲ ਪੇ, ਉਵੇਂ ਦਾ ਕਰ ਦਿਓ। ਤੇ ਨਾਲੇ ਜਿਵੇਂ ਇਹਨਾਂ ਨੇ ਪੈਨਸ਼ਨਾਂ ਬਾਕੀ ਲੋਕਾਂ ਨੂੰ ਲਾਈਆਂ ਹੋਈਆਂ ਨੇ, ਆਪਦੇ ਮੰਤਰੀਆਂ ਨੂੰ ਪੈਨਸ਼ਨਾਂ ਲੱਗੀਆਂ ਹੋਈਆਂ, ਤੇ ਸਾਡੇ ਵੀ ਸਾਰੇ ਮੁਲਾਜ਼ਮਾਂ ਨੂੰ ਉਹ ਜਿਹੜੀਆਂ ਪੈਨਸ਼ਨਾਂ ਦਿੱਤੀਆਂ ਜਾਣ। ਧੰਨਵਾਦ।